ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਦਿਨ ਦਾ ਬਾਦਸ਼ਾਹ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬੜੀ ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਅੱਜ ਜਿਮਨੀ ਚੋਣਾਂ ਲਈ VOTING ਪ੍ਰਕਿਰਿਆ ਸਵੇਰ ਤੋਂ ਲਗਾਤਾਰ ਚੱਲ ਰਹੀ ਹੈ। ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ, ਅੱਜ ਵੋਟਰਾਂ 'ਚ ਕਿਹੋ ਜਿਹਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ VOTING ਪ੍ਰਕਿਰਿਆ ਕਿਸ ਢੰਗ ਨਾਲ ਚੱਲ ਰਹੀ ਹੈ, ਕਿਵੇਂ ਚੱਲ ਰਹੀ ਹੈ, ਉਸ ਬਾਰੇ ਜ਼ਰੂਰ ਚਾਨਣਾ ਪਾਓ।
ਦੇਖੋ, ਇਕੱਲੇ ਪੰਜਾਬ ਦੀ ਗੱਲ ਨਹੀਂ ਹੈਗੀ, ਮਹਾਰਾਸ਼ਟਰ ਦੇ ਵਿੱਚ ਵੀ ਚੋਣਾਂ ਹੋ ਰਹੀਆਂ, ਝਾਰਖੰਡ ਦੇ ਵਿੱਚ ਹੋ ਰਹੀਆਂ ਨੇ, ਪਲੱਸ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਕੁਝ ਸੂਬਿਆਂ ਦੇ ਵਿੱਚ ਹੋ ਰਹੀਆਂ, ਜਿਹਦੇ ਵਿੱਚ ਕੇਰਲਾ ਵੀ ਸ਼ਾਮਲ ਹੈ, ਯੂਪੀ ਦੀਆਂ ਨੌ ਸੀਟਾਂ ਸ਼ਾਮਲ ਨੇ, ਉੱਤਰਾਖੰਡ ਦੀ ਇੱਕ ਸੀਟ ਹੈ। ਇਸ ਤਰ੍ਹਾਂ ਹੀ ਸਾਡੀ ਪੰਜਾਬ ਦੀਆਂ ਚਾਰ ਸੀਟਾਂ ਜਿਹੜੀਆਂ ਉਹ ਤੇ ਬਾਈ ਇਲੈਕਸ਼ਨ ਹੈ ਜਿਹੜੀ ਅੱਜ ਉਹਦੇ ਲਈ ਵੋਟਾਂ ਪਈਆਂ ਨੇ।
ਜੀ।
ਤੇ VOTING ਦਾ ਪ੍ਰੋਸੈਸ ਹੈ ਜਿਹੜਾ ਸਵੇਰ ਸੱਤ ਵਜੇ ਤੋਂ ਲੈ ਕੇ ਸ਼ੁਰੂ ਹੋਇਆ ਸੀ ਤੇ ਛੇ ਵਜੇ ਤੱਕ ਚੱਲਣਾ ਹੈ।
ਜੀ।
ਹੁਣ ਤੱਕ ਦਾ ਜਿਹੜਾ ਟ੍ਰੈਂਡ VOTING ਦਾ ਸਾਡੇ ਸਾਹਮਣੇ ਆ ਰਿਹਾ, ਉਹਦੇ ਵਿੱਚ ਕੋਈ ਉਹਦੇ ਵਿੱਚ ਜਿਹੜਾ ਪੈਟਰਨ ਹੈ VOTING ਦਾ, ਉਹਦੇ ਵਿੱਚ ਬਹੁਤਾ ਕੋਈ ਫੇਰ ਬਦਲ ਨਜ਼ਰ ਨਹੀਂ ਆ ਰਿਹਾ। ਜਿਸ ਤਰ੍ਹਾਂ ਜਨਰਲ ਚੋਣਾਂ ਦੇ ਵਿੱਚ ਹੁੰਦਾ, ਖਾਸ ਜਨਰਲ ਚੋਣਾਂ ਨਾਲ ਡਿਫਰੈਂਸ ਹੈ ਜਿਹੜਾ ਬਾਈ ਇਲੈਕਸ਼ਨ ਦਾ ਇਹ ਹੁੰਦਾ ਹੈ ਆਤਿਸ਼ ਕਿ ਇਹਦੇ ਵਿੱਚ ਅਸੀਂ ਕੁਝ ਸੀਟਾਂ ਹੁੰਦੀਆਂ ਜਾਂ ਇੱਕਾ ਦੁੱਕਾ ਸੀਟਾਂ ਹੁੰਦੀਆਂ ਜਿਹਤੇ ਪੂਰੀ ਮਸ਼ੀਨਰੀ ਹੈ ਜਿਹੜੀ ਫੋਕਸ ਕਰ ਲੈਂਦੀ ਹੈਗੀ ਹੈ। ਜਦੋਂ ਜਨਰਲ ਹੁੰਦੀਆਂ ਇਲੈਕਸ਼ਨ ਹੁੰਦੀਆਂ ਨੇ, ਉਦੋਂ ਸਮੁੱਚੇ ਸਾਰੇ ਹਲਕਿਆਂ ਤੇ ਧਿਆਨ ਹੈ ਜਿਹੜਾ ਡਾਈਵਰਟ ਹੁੰਦਾ ਹੈ।
ਜੀ।
ਸੋ ਬਾਈ ਇਲੈਕਸ਼ਨ ਦੇ ਵਿੱਚ ਐਕਸਪੈਕਟ ਇਹ ਕੀਤਾ ਜਾਂਦਾ ਕਿ ਇੱਥੇ VOTING percentage ਹੈ ਜਿਹੜੀ ਉਹ ਜ਼ਿਆਦਾ ਰਹੇਗੀ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੀਆਂ ਲੋਕਲ ਬਾਡੀਜ਼ ਦੀਆਂ ਚੋਣਾਂ ਹੁੰਦੀਆਂ, ਜਿਹਦੇ ਨਾਲ ਲੋਕ ਨੇੜਿਓਂ ਜੁੜੇ ਹੁੰਦੇ ਆ, ਉੱਥੇ VOTING percentage ਹਮੇਸ਼ਾ ਜ਼ਿਆਦਾ ਰਹਿੰਦੀ ਹੈਗੀ। ਜਿਸ ਤਰ੍ਹਾਂ ਹੁਣ ਸਾਡੇ ਪੰਚਾਇਤੀ ਚੋਣਾਂ ਹੋ ਕੇ ਹਟੀਆਂ ਨੇ, ਉੱਥੇ ਪਿੰਡਾਂ ਦੇ ਕਿਉਂਕਿ ਲੋਕ ਡਾਇਰੈਕਟ ਨੇੜਿਓਂ ਉਹਨਾਂ ਨੂੰ ਲੱਗਦਾ ਕਿ ਆਪਣੀ ਤਰ੍ਹਾਂ ਦੀ ਘਰੇਲੂ ਸਰਕਾਰ ਜਾਂ ਪਿੰਡ ਦੀ ਸਰਕਾਰ ਚੁਣੀ ਜਾਣੀ ਹੈ ਜਾਂ ਸ਼ਹਿਰ ਦੀ ਚੁਣੀ ਜਾਣੀ ਹੈ, ਉੱਥੇ ਲੋਕ ਹੈ ਜਿਹੜੇ ਜ਼ਿਆਦਾ ਉਤਸ਼ਾਹ ਨਾਲ ਵੋਟਾਂ ਪਾਉਂਦੇ ਨੇ।
ਜੀ। ਜੀ।
ਜਿਮਨੀ ਚੋਣਾਂ ਦੇ ਵਿੱਚ ਵੀ ਇਹ ਹੁੰਦਾ, ਪਰ ਹੁਣ ਇੱਕੋ ਦਮ ਚਾਰ ਸੀਟਾਂ ਤੇ ਚੋਣ ਹੋ ਰਹੀ ਹੈ। ਦੋ ਹਜ਼ਾਰ ਸ਼ਾਇਦ ਉੱਨੀ ਦੀ ਗੱਲ ਹੈਗੀ ਹੈ ਕਿ ਅਮਰਿੰਦਰ ਸਰਕਾਰ ਸੀ ਜਿਸ ਟਾਈਮ, ਉਸ ਟਾਈਮ ਵੀ ਇੱਕੋ ਵੇਲੇ ਚਾਰ ਸੀਟਾਂ ਤੇ ਜਿਮਨੀ ਚੋਣਾਂ ਹੋਈਆਂ ਸੀ।
ਜੀ।
ਸੋ ਸੈਕਿੰਡ ਟਾਈਮ ਹੈ ਕਿ ਜਦੋਂ ਇੱਕੋ ਵੇਲੇ ਚਾਰ ਸੀਟਾਂ ਤੇ ਜਿਮਨੀ ਚੋਣਾਂ ਹੋ ਰਹੀਆਂ ਹੈਗੀਆਂ ਨੇ, ਵੋਟਾਂ ਪੈ ਰਹੀਆਂ ਨੇ। ਕਿਉਂਕਿ ਇੱਥੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਇੱਥੋਂ ਦੇ ਵਿਧਾਇਕ ਸੀ ਉਹਨਾਂ ਨੇ ਚੋਣ ਲੜੀ ਸੀ ਪਾਰਲੀਮੈਂਟ ਦੀ ਤੇ ਉਹ ਸੰਸਦ ਮੈਂਬਰ ਚੁਣੇ ਗਏ, ਜਿਹਦੇ ਕਰਕੇ ਖਾਲੀ ਹੋਈਆਂ ਸੀ।
ਜੀ।
ਸੋ ਅੱਜ ਜਿਹੜਾ ਸ਼ੁਰੂਆਤੀ ਰੁਝਾਨ ਸੀ ਮਾਰਨਿੰਗ ਟਾਈਮ ਦਾ, ਉਹ ਤਾਂ ਅਤਿਸ਼ ਥੋੜਾ ਜਿਹਾ ਠੰਡਾ ਸੀਗਾ ਹਨਾ। ਫਿਰ ਹੌਲੀ ਹੌਲੀ ਜਦੋਂ ਦਿਨ ਚੜ੍ਹਿਆ, ਦੁਪਹਿਰ ਵਾਲੀ ਪਰਸੈਂਟੇਜ ਆਈ ਸਾਡੇ ਸਾਹਮਣੇ, ਉਹ 'ਚ ਥੋੜਾ ਜ਼ਿਆਦਾ ਸਾਨੂੰ ਉਤਸ਼ਾਹਜਨਕ ਮਾਹੌਲ ਦੇਖਣ ਨੂੰ ਮਿਲਿਆ। ਪਰ ਜਿਹੜੀਆਂ ਲੰਬੀਆਂ ਕਤਾਰਾਂ ਆਪਾਂ ਆਮ ਤੌਰ ਤੇ ਤਸਵੀਰਾਂ 'ਚ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਉਸ ਕਿਸਮ ਦੀਆਂ ਲੰਮੀਆਂ ਕਤਾਰਾਂ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਨਹੀਂ ਲੱਗੀਆਂ। ਓਵਰਆਲ ਜੇ ਤਿੰਨ ਵਜੇ ਤੱਕ ਦਾ ਅੰਕੜਾ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ, ਉਹਦੇ 'ਚ ਜਿਹੜੀ ਐਵਰੇਜ ਓਵਰਆਲ ਪਰਸੈਂਟੇਜ ਆ ਉਹ ਤਕਰੀਬਨ ਪੰਜਾਹ ਪਰਸੈਂਟ ਨੂੰ ਟੱਚ ਕੀਤੀ ਹੈ ਚਾਰੇ ਸੀਟਾਂ ਦੀ। ਔਰ ਇਹ ਤਿੰਨ ਵਜੇ ਦਾ ਅੰਕੜਾ ਕਿ ਸਿਰਫ ਤਿੰਨ ਘੰਟੇ ਜਿਹੜੀ ਪੋਲਿੰਗ ਹੋਰ ਹੋਣੀ ਹੈ, ਜਿਹਦੇ ਵਿੱਚ ਕੋਈ ਬਹੁਤਾ ਵੱਡਾ ਫੇਰ ਬਦਲ ਨਹੀਂ ਹੁੰਦਾ, ਕਿਉਂਕਿ ਜਿਹੜੀ ਪ੍ਰਤੀ ਆਰ ਜਿਹੜੀ ਇੱਕ ਪੋਲਿੰਗ ਪਰਸੈਂਟੇਜ ਹੁੰਦੀ ਹੈ ਉਹ ਦੁਪਹਿਰ ਤੋਂ ਬਾਅਦ ਘਟਣੀ ਸ਼ੁਰੂ ਹੋ ਜਾਂਦੀ ਹੈ। ਇੱਕ ਵਾਰੀ ਜ਼ਰੂਰ ਕਿ ਜਦੋਂ ਐਂਡ ਤੇ ਆਉਂਦਾ ਹੈ ਕਿ ਜਿਹੜੀ ਕੋਈ ਦਿਨ ਭਰ ਦੇ ਵਿੱਚ ਕੋਈ ਵੋਟਰ ਭੁਗਤਾਉਣਾ ਰਹਿ ਜਾਂਦਾ ਹੈਗਾ, ਉਸ ਨੂੰ ਫਿਰ ਲਾਸਟ ਮੂਮੈਂਟ ਤੇ ਸਾਰੀਆਂ ਜਿਹੜੇ ਕੈਂਡੀਡੇਟਸ ਦੇ ਹਮਾਇਤੀ ਹੁੰਦੇ ਪੋਲੀਟੀਕਲ ਪਾਰਟੀਆਂ, ਉਹਨਾਂ ਨੂੰ ਲੋਕਾਂ ਨੂੰ ਲੈ ਕੇ ਆਉਂਦੇ ਨੇ।
ਜੀ।
ਪਰ ਆਤਿਸ਼, ਚਾਹੀਦਾ ਤਾਂ ਇਹ ਇਹ ਹੈਗਾ ਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਇਹ ਗੱਲ ਕਰਕੇ ਕਰੀਏ ਕਿ ਜਿਵੇਂ ਗਿੱਦੜਬਾਹਾ ਬਾਰੇ ਗੱਲ ਚੱਲ ਰਹੀ ਹੈ ਕਿ ਉੱਥੇ ਪੈਂਹਠ ਪਰਸੈਂਟ ਦੇ ਕਰੀਬ ਹੈ ਉਹ ਪੋਲ ਹੋ ਚੁੱਕੀ ਹੈ। ਇਹਦਾ ਮਤਲਬ ਹੈ ਕਿ ਉੱਥੇ ਜਿਹੜੀ ਪਰਸੈਂਟੇਜ ਹੈ ਉਹ ਪਚੱਤਰ ਪਰਸੈਂਟ ਨੂੰ ਵੀ ਕ੍ਰਾਸ ਕਰ ਸਕਦੀ ਹੈ ਜਾਂ ਟੱਚ ਕਰ ਸਕਦੀ ਹੈਗੀ ਆ।
ਜੀ, ਇਹ ਤਿੰਨ ਵਜੇ ਤੱਕ ਪੈਂਹਠ ਪਰਸੈਂਟ।
ਤੇ ਤਿੰਨ ਵਜੇ ਤੱਕ ਜਿਹੜੀ ਪੈਂਹਠ ਪਰਸੈਂਟ ਹੈ ਉਹ ਸਭ ਤੋਂ ਜ਼ਿਆਦਾ ਉੱਥੇ ਰਹੀ ਹੈ। ਇੱਕ ਤਾਂ ਇਹ ਹੈ ਕਿ ਉੱਥੇ ਮੁਕਾਬਲਾ ਜਿਹੜਾ ਬੜਾ ਬੜਾ ਦਿਲਚਸਪ ਹੈਗਾ ਨਾ, ਸਿਰ ਧੜ ਦੀ ਬਾਜੀ ਲੱਗੀ ਹੈ ਤੇ ਤਿੰਨੇ ਹੀ ਮਹਾਰਥੀ ਨੇ।
ਜੀ
ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਨੇ, ਉਹ ਪਹਿਲਾਂ ਦੋ ਵਾਰੀ ਚੋਣ ਹਾਰ ਚੁੱਕੇ ਨੇ, ਹੁਣ ਆਮ ਆਦਮੀ ਪਾਰਟੀ ਸ਼ਾਮਲ ਹੋ ਕੇ ਉਹਨਾਂ ਤਰਫੋਂ ਜਿਹੜਾ ਲੜ ਰਹੇ ਨੇ ਚੋਣ। ਮਨਪ੍ਰੀਤ ਬਾਦਲ ਭਾਜਪਾ ਦੇ ਕੈਂਡੀਡੇਟ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਜਿਹੜੀ ਪਤਨੀ ਹੈ ਅੰਮ੍ਰਿਤਾ ਵੜਿੰਗ, ਉਹ ਮੈਦਾਨ 'ਚ ਹੈ।
ਜੀ
ਉੱਥੇ ਮੁਕਾਬਲਾ, ਕਿਉਂਕਿ ਮੈਂ ਵੀ ਇਹਨਾਂ ਬਰਨਾਲਾ ਹਲਕੇ 'ਚ ਜਾ ਕੇ ਆਇਆ, ਗਿੱਦੜਬਾਹਾ ਹਲਕੇ 'ਚ ਜਾ ਕੇ ਆਇਆ, ਉੱਥੇ ਕਾਫੀ ਇੰਟਰਸਟ ਹੈ ਲੋਕਾਂ ਦਾ। ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਦੇਖੋ, ਸ਼ਹਿਰਾਂ ਦੇ ਵਿੱਚ ਦੇਖੋ, ਉੱਥੇ ਤਾਂ ਜਿਹੜੇ ਪਾਸੇ ਤੁਸੀਂ ਨਜ਼ਰ ਮਾਰੋ ਕੰਧਾਂ ਤੇ ਪੋਸਟਰ ਹੀ ਪੋਸਟਰ ਨਜ਼ਰ ਆਉਂਦੇ ਸੀ, ਪਤਾ ਪਤਾ ਲੱਗਦਾ ਕਿਉਂਕਿ ਇਸ ਕਿਸਮ ਦਾ ਜਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਪਹਿਲੀ ਵਾਰ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੋਈ ਸੀ, ਜਦੋਂ ਮਨਪ੍ਰੀਤ ਬਾਦਲ ਬਣੇ ਸੀ, ਉਦੋਂ ਸੋਸ਼ਲ ਮੀਡੀਆ ਦਾ ਦੌਰ ਨਹੀਂ ਸੀਗਾ, ਉਦੋਂ ਟੋਟਲੀ ਨਿਰਭਰਤਾ ਨਾ ਉਦੋਂ ਪ੍ਰਾਈਵੇਟ ਜਿਹੜੇ ਚੈਨਲ ਟੀਵੀ ਚੈਨਲ ਸੀਗੇ, ਤਾਂ ਉਦੋਂ ਨਿਰਭਰਤਾ ਸਿਰਫ ਅਖਬਾਰਾਂ ਤੇ ਹੁੰਦੀ ਸੀ।
ਪਤਾ ਲੱਗਦਾ ਚੋਣਾਂ ਦਾ ਮਾਹੌਲ ਹੈ। ਜੀ ਜੀ
ਜਿਹੜੀ ਚੀਜ਼ ਅਖਬਾਰਾਂ 'ਚ ਰਿਪੋਰਟ ਹੁੰਦੀ ਉਹਨੂੰ ਸੱਚ ਮੰਨ ਲਿਆ ਜਾਂਦਾ ਸੀ ਕਿ ਸਾਧਨ ਘੱਟ ਸੀ ਉਦੋਂ ਕਮਿਊਨੀਕੇਸ਼ਨ ਦੇ, ਤੇ ਉਸ ਟਾਈਮ ਤਾਂ ਬਹੁਤ ਸਿਰ ਧੜ ਦੀ ਲੱਗੀ ਸੀ। ਬੇਅੰਤ ਸਿੰਘ ਦੀ ਸਰਕਾਰ ਸੀਗੀ, ਚੀਫ ਮਿਨਿਸਟਰ ਪੂਰੀ ਕੈਬਨਿਟ ਲੈ ਕੇ ਗਿੱਦੜਬਾਹਾ ਦੇ ਵਿੱਚ ਬੈਠਾ ਸੀ। ਸੋ ਹੁਣ ਜਿਹੜੀ ਹੈ ਉਸੇ ਤਰ੍ਹਾਂ ਦਾ ਮਾਹੌਲ ਪੂਰੀ, ਹੁਣ ਵੀ ਕੈਬਨਿਟ ਸਾਰੀ ਤਕਰੀਬਨ ਬੈਠੀ ਹੈਗੀ ਹੈ। ਪਰ ਇੱਕ ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਜਿਹੜੇ ਰੂਰਲ ਏਰੀਆਜ਼ ਹੈਗੇ ਨੇ, ਜਿਸ ਤਰ੍ਹਾਂ ਗਿੱਦੜਬਾਹਾ ਦੇ ਵਿੱਚ ਰੂਰਲ ਵੋਟ ਹੈ ਜਿਹੜੀ ਉਹ ਜ਼ਿਆਦਾ ਹੈਗੀ ਹੈ, ਉੱਥੇ ਜਿਹੜੀ ਪੋਲਿੰਗ ਪਰਸੈਂਟ ਪੈਂਹਠ ਚਲੀ ਗਈ ਹੈ ਤਿੰਨ ਵਜੇ ਤੱਕ। ਡੇਰਾ ਬਾਬਾ ਨਾਨਕ ਹੈ ਜਿਹੜਾ, ਉੱਥੇ ਵੀ ਬਵੰਜਾ ਪਰਸੈਂਟ ਨੂੰ ਜਿਹੜੀ ਕ੍ਰਾਸ ਕਰ ਗਈ ਹੈਗੀ ਹੈ।
ਜੀ
ਇਹਦਾ ਮਤਲਬ ਹੈ ਕਿ ਜਿਹੜੇ ਰੂਰਲ ਏਰੀਆਜ਼ ਹੁੰਦੇ ਨੇ ਉੱਥੇ ਵੋਟਰ ਹੈ ਜਿਹੜੇ ਉਹ ਘਰਾਂ ਤੋਂ ਬਾਹਰ ਆਉਂਦੇ ਨੇ, ਵੋਟਾਂ ਪਾਉਣ ਦਾ ਉਹਨਾਂ 'ਚ ਉਤਸ਼ਾਹ ਹੁੰਦਾ ਹੈਗਾ, ਹਨਾ।
ਜੀ
ਨਾਰਮਲੀ ਕਿਹਾ ਜਾਂਦਾ ਕਿ ਜਿਹੜੇ ਲੋਕ ਸਰਕਾਰਾਂ ਤੇ ਟੀਕਾ ਟਿੱਪਣੀ ਜ਼ਿਆਦਾ ਕਰਦੇ ਨੇ ਕਿ ਸਰਕਾਰ ਇਦਾਂ ਕਰਦੀ ਹੈ, ਪਾਲਿਸੀਆਂ ਇਦਾਂ ਦੀ ਨਹੀਂ ਬਣ ਰਹੀਆਂ, ਉਹ ਅਕਸਰ ਹੈ ਜਿਹੜੇ ਵੋਟ ਪਾਉਣ ਤੋਂ ਖੁੰਝ ਜਾਂਦੇ, ਉਹ ਵੋਟ ਕਾਸਟ ਹੀ ਨਹੀਂ ਕਰਦੇ। ਜਿਹੜਾ ਲੋਅਰ ਤਬਕਾ ਹੈ ਜਾਂ ਮਿਡਲ ਕਲਾਸ ਹੈ, ਉਹੀ ਕਤਾਰਾਂ 'ਚ ਲੱਗ ਕੇ ਜਿਹੜੀ ਵੋਟ ਕਾਸਟ ਕਰਦੀ ਹੈ।
ਜੀ।
ਸੋ ਟ੍ਰੈਂਡ ਹੈ ਜਿਹੜਾ ਅੱਜ ਦਾ ਜਿਮਨੀ ਚੋਣਾਂ ਦੇ ਪੋਲਿੰਗ ਦਾ ਟ੍ਰੈਂਡ ਹੈ, ਉਹ ਤਾਂ ਇਹੀ ਲੱਗ ਰਿਹਾ ਕਿ ਜਿਹੜੇ ਰੂਰਲ ਪੇਂਡੂ ਖੇਤਰ ਹੈ, ਪੇਂਡੂ ਖੇਤਰਾਂ ਦੇ ਵਿੱਚ ਜਿਹੜੀ ਪਰਸੈਂਟੇਜ ਹੈ ਉਹ ਜ਼ਿਆਦਾ ਹੈਗੀ ਹੈ।
ਜੀ।
ਤੇ ਤੀਸਰਾ ਹੈਗਾ ਚੱਬੇਵਾਲ ਤੇ ਬਰਨਾਲਾ। ਹੁਣ ਆ ਬਰਨਾਲਾ ਦੇ ਵਿੱਚ ਅਰਬਨ ਸੀਟ ਪੈ ਗਈ ਹੈਗੀ ਹੈ, ਇੱਥੇ ਜਿਹੜੇ ਜ਼ਿਆਦਾ ਵੋਟਰ ਹੈ ਉਹ ਅਰਬਨ ਹੈ, ਬਰਨਾਲਾ ਸ਼ਹਿਰ ਦਾ ਹੈਗਾ ਤੇ ਪਿੰਡ ਘੱਟ ਪੈਂਦੇ ਨੇ।
ਜੀ। ਜੀ।
ਇਹਦਾ ਮਤਲਬ ਉੱਥੇ ਵੀ ਪੋਲਿੰਗ ਪਰਸੈਂਟੇਜ ਜਿਹੜੀ ਚਾਲੀ ਦੇ ਪਰਸੈਂਟੇਜ ਦੇ ਆਸ-ਪਾਸ ਹੈ ਤਿੰਨ ਵਜੇ ਤੱਕ, ਉੱਥੇ ਵੀ ਮੈਨੂੰ ਨਹੀਂ ਲੱਗਦਾ ਕਿ ਪਚਵੰਜਾ ਪਰਸੈਂਟ ਨੂੰ ਜਿਹੜੀ ਕੋਈ ਬਹੁਤੀ ਕ੍ਰਾਸ ਕਰ ਸਕੇਗੀ। ਤੇ ਇਸੇ ਤਰ੍ਹਾਂ ਹੀ ਚੱਬੇਵਾਲ ਹੈ। ਚੱਬੇਵਾਲ ਕਿਉਂਕਿ ਰਿਜ਼ਰਵ ਹਲਕਾ ਹੈ, ਰਿਜ਼ਰਵ ਹਲਕੇ ਦੇ ਵਿੱਚ ਮੈਂ ਦੇਖਦਾ ਰਿਹਾ ਕਿ ਬਠਿੰਡਾ ਕਿਸੇ ਵੇਲੇ ਪਹਿਲਾ ਰਿਜ਼ਰਵ ਹਲਕਾ ਹੁੰਦਾ ਸੀ ਪਾਰਲੀਮੈਂਟ ਦਾ।
ਜੀ।
ਜਿੰਨਾ ਚਿਰ ਪਾਰਲੀਮੈਂਟ ਦਾ ਰਿਜ਼ਰਵ ਹਲਕਾ ਰਿਹਾ, ਓਨਾ ਟਾਈਮ ਉੱਥੇ ਪੋਲਿੰਗ ਪਰਸੈਂਟੇਜ ਜਿਹੜੀ ਡਾਊਨ ਰਹੀ।
ਜੀ।
ਗਿੱਦੜਬਾਹਾ ਓਪਨ ਹਲਕਾ ਹੁੰਦਾ ਸੀ, ਜਨਰਲ ਹੁੰਦਾ ਸੀ, ਉੱਥੇ ਪੋਲਿੰਗ ਪਰਸੈਂਟੇਜ ਪੰਜਾਬ ਤੋਂ ਅੱਪ ਰਹੀ ਸਾਰੇ ਤੋਂ ਤਿੰਨ ਚਾਰ ਸਾਲ, ਮਤਲਬ ਤਿੰਨ ਚਾਰ ਟਰਮਸ ਇਦਾਂ ਹੁੰਦਾ ਰਿਹਾ।
ਜੀ।
ਪਰ ਜਦੋਂ ਉਲਟ ਹੋ ਗਿਆ ਕਿ ਜਿਹੜਾ ਗਿੱਦੜਬਾਹਾ ਸੌਰੀ ਆਪਣਾ ਫਰੀਦਕੋਟ ਹੈ ਉਹ ਰਿਜ਼ਰਵ ਹੋ ਗਿਆ ਤੇ ਬਠਿੰਡਾ ਜਿਹੜਾ ਜਨਰਲ ਹੋ ਗਿਆ, ਤੇ ਬਠਿੰਡਾ ਦੇ ਵਿੱਚ ਯਕਦਮ ਜਿਹੜੀ ਹੈ ਹੁਣ ਜਿਹੜੀ ਪੋਲਿੰਗ ਪਰਸੈਂਟੇਜ ਆ ਉਹ ਵਧ ਗਈ ਹੈਗੀ ਹੈ। ਨਾਰਮਲੀ ਜਿਹੜੇ ਰਾਖਵੇਂ ਹਲਕੇ ਹੁੰਦੇ, ਨਾਲੇ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਦੇ ਮੁਕਾਬਲੇ ਜਿਮਨੀ ਚੋਣ ਦੇ ਵਿੱਚ ਗਿੱਦੜਬਾਹਾ ਜਾਂ ਡੇਰਾ ਬਾਬਾ ਨਾਨਕ ਹੈ, ਉਸ ਤਰ੍ਹਾਂ ਦਾ ਮੁਕਾਬਲਾ ਜਿਹੜਾ ਚੱਬੇਵਾਲ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ। ਦੂਸਰਾ ਉਹ ਰਿਜ਼ਰਵ ਹਲਕਾ ਹੈ।
ਜੀ।
ਇਹ ਦੋ ਚੀਜ਼ਾਂ ਨੇ, ਇੱਕ ਅਰਬਨ ਤੇ ਇੱਕ ਰਿਜ਼ਰਵ ਹਲਕਾ। ਇਹਦੇ ਵਿੱਚ ਜਿਹੜੀ ਪੋਲਿੰਗ ਪਰਸੈਂਟੇਜ ਦੀ ਜਿਹੜੀ ਪੁਰਾਣਾ ਰਿਕਾਰਡ ਹੈ, ਪੋਲੀਟੀਕਲ ਹਿਸਟਰੀ ਹੈ ਪੋਲਿੰਗ ਦੀ, ਉਹਦੇ ਵਿੱਚ ਇਹੀ ਆ ਰਿਹਾ ਕਿ ਰਿਜ਼ਰਵ ਹਲਕਿਆਂ ਦੇ ਵਿੱਚ ਵੀ ਪੋਲਿੰਗ ਨਿਸਬਤ ਦੂਸਰਿਆਂ ਦੇ ਘੱਟ ਹੁੰਦੀ ਹੈ ਤੇ ਅਰਬਨ ਹਲਕਿਆਂ ਦੇ ਵਿੱਚ ਵੀ ਪੋਲਿੰਗ ਘੱਟ ਹੁੰਦੀ। ਜਿਸ ਤਰ੍ਹਾਂ ਜਲੰਧਰ ਵੈਸਟ ਦੀ ਚੋਣ ਹੋਈ ਸੀ, ਉੱਥੇ ਵੀ ਤੇ ਤਰਵੰਜਾ ਪਚਵੰਜਾ ਪਰਸੈਂਟ ਹੀ ਹੋਈ ਸੀਗੀ।
ਬਿਲਕੁਲ।
ਹੁਣ ਜੇ ਆਪਾਂ ਆਤਿਸ਼ੀ ਪਿਛਲੀਆਂ ਜਿਮਨੀ ਚੋਣਾਂ ਤੇ ਨਜ਼ਰ ਮਾਰੋ ਤੁਸੀਂ ਇਸ ਗੱਲ ਨੂੰ ਦੇਖਣ ਦੇ ਲਈ ਕਿ ਕਿਉਂ ਇਦਾਂ ਕਿਉਂ ਹੈ। ਹੁਣ ਤਲਵੰਡੀ ਸਾਬੋ ਜਿਮਨੀ ਚੋਣ ਹੋਈ ਦੋ ਹਜ਼ਾਰ ਚੌਦਾਂ ਦੇ ਵਿੱਚ, ਉੱਥੇ ਬਿਆਸੀ ਪਰਸੈਂਟ ਪੋਲਿੰਗ ਹੋਈ, ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਸੀ।
ਜੀ। ਬਿਲਕੁਲ।
ਹਾਲਾਂਕਿ ਜਿਹੜੀਆਂ ਪਿੱਛੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਤਾਂ ਬਹੁਤ ਸਾਰੇ ਹਲਕੇ ਸੀ ਜਿਨ੍ਹਾਂ 'ਚ ਬੜੇ ਰਿਕਾਰਡ ਟੁੱਟ ਗਏ ਸੀ ਪੋਲਿੰਗ ਦੀ, ਕਿਉਂਕਿ ਲੋਕਾਂ 'ਚ ਉਤਸ਼ਾਹ ਸੀ ਇੱਕ ਨਵੇਂ ਬਦਲ ਦਾ, ਲੋਕਾਂ ਨੂੰ ਇਹ ਸੀਗਾ।
ਜੀ। ਬਿਲਕੁਲ।
ਤੇ ਉਹ ਤਲਵੰਡੀ ਸਾਬੋ 'ਚ ਬਿਆਸੀ ਪਰਸੈਂਟ ਹੋਈ। ਜਲਾਲਾਬਾਦ ਦੇ ਵਿੱਚ ਜਿਮਨੀ ਚੋਣ ਹੁੰਦੀ ਉੱਥੇ ਪਝੱਤਰ ਪਰਸੈਂਟ ਹੁੰਦੀ ਹੈਗੀ ਹੈ। ਇਸ ਤਰ੍ਹਾਂ ਸ਼ਾਹਕੋਟ ਹੋਈ, ਉੱਥੇ ਛਿਹੱਤਰ ਪਰਸੈਂਟ ਹੁੰਦੀ ਹੈ। ਜਿੰਨੇ ਵੀ ਰੂਰਲ ਟੱਚ ਵਾਲੇ, ਰੂਰਲ ਡੋਮੀਨੇਸ਼ਨ ਵਾਲੇ ਹਲਕੇ ਨੇ, ਉਹਨਾਂ 'ਚ ਪੋਲਿੰਗ ਪਰਸੈਂਟੇਜ ਹਮੇਸ਼ਾ ਅਪ ਰਹੀ ਹੈ।
ਜੀ।
ਦੂਸਰੇ ਸ਼ਹਿਰੀ ਦੇਖ ਲਓ, ਜਿਸ ਤਰ੍ਹਾਂ ਆਪਾਂ ਵੈਸਟ ਦੀ ਗੱਲ ਕਰਦੇ ਹੈਗੇ ਆ ਜਾਂ ਫਗਵਾੜਾ ਦੀ ਜਿਮਨੀ ਚੋਣ ਹੋਈ ਸੀ, ਉੱਥੇ ਉਹੀ ਜਿਹੜੀ ਪੋਲਿੰਗ ਪਰਸੈਂਟੇਜ ਪਚਵੰਜਾ ਛਪੰਜਾ ਪਰਸੈਂਟ ਦੇ ਆਸ-ਪਾਸ ਹੈ ਜਿਹੜੀ ਉਹ ਰਹਿੰਦੀ ਹੈ। ਸੋ ਮੈਨੂੰ ਲੱਗਦਾ ਕਿ ਇੱਕ ਆਪਾਂ ਕਹਿ ਲਈਏ ਕਿ ਜੇ ਇੱਕ ਚੰਗਾ ਰਾਸ਼ਟਰ ਬਣਾਉਣਾ ਹੈਗਾ, ਚੰਗਾ ਸੂਬਾ ਬਣਾਉਣਾ, ਚੰਗਾ ਸਮਾਜ ਬਣਾਉਣਾ ਹੈ, ਉਹਦੇ ਲਈ ਜ਼ਰੂਰੀ ਹੁੰਦਾ ਕਿ ਸਾਡੀ ਜਿਹੜੀ ਪੋਲੀਟੀਕਲ ਪਾਰਟੀਸਪੇਸ਼ਨ ਹੈ, ਖਾਸ ਕਰਕੇ VOTING process ਦੇ ਵਿੱਚ, ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਜਿੰਨੀ ਸਾਡੀ ਮੈਕਸੀਮਮ ਪਾਰਟੀਸਪੇਸ਼ਨ ਹੋਏਗੀ ਚੋਣਾਂ ਦੇ ਵਿੱਚ, ਉਨੀ ਸਾਡੀ ਜਿਹੜੀ ਡੈਮੋਕ੍ਰੇਸੀ ਹੈ ਉਹ ਇੱਕ ਤਰੀਕੇ ਨਾਲ ਮਜ਼ਬੂਤ ਹੋਏਗੀ। ਜੇ ਅਸੀਂ ਡੈਮੋਕ੍ਰੇਸੀ ਦੇ ਵਿੱਚ, ਜਿਵੇਂ ਅਸੀਂ ਸਾਰਾ ਇੰਡੀਆ ਦਾ ਜਦੋਂ ਦੇਖਦੇ ਹਾਂ ਨਕਸ਼ਾ, ਉੱਨੀ ਸੌ ਬਵੰਜਾ ਤੋਂ ਲੈ ਕੇ ਲੋਕ ਸਭਾ ਦੀਆਂ ਸਾਰੀਆਂ ਚੋਣਾਂ ਨੂੰ ਦੇਖਦੇ ਹਾਂ ਹੁਣ ਤੱਕ ਦੀਆਂ ਦੋ ਹਜ਼ਾਰ ਚੌਵੀ ਤੱਕ, ਆਤਿਸ਼ ਕਦੇ ਵੀ ਜਿਹੜੀ ਪੋਲਿੰਗ ਪਰਸੈਂਟੇਜ ਹੈ ਸੱਤਰ ਪਰਸੈਂਟ ਨੂੰ ਕਦੇ ਕ੍ਰਾਸ ਨਹੀਂ ਕੀਤੀ।
ਜੀ।
ਇਹਦਾ ਮਤਲਬ ਕਿ ਤੀਹ ਪਰਸੈਂਟ ਲੋਕ ਹੈ ਜਿਹੜੇ ਉਹ ਵੋਟਾਂ ਪਾਉਣ ਜਾਂਦੇ ਹੀ ਨਹੀਂ।
ਬਿਲਕੁਲ।
ਹਾਲਾਂਕਿ ਜਿਸ ਤਰ੍ਹਾਂ ਆਪਾਂ ਕਿਹਾ ਕਿ ਇੱਕ ਦਿਨ ਦਾ ਬਾਦਸ਼ਾਹ ਹਨਾ, ਕਿ ਪੰਜ ਸਾਲ ਲਈ ਅਸੀਂ ਸਰਕਾਰ ਚੁਣਦੇ ਹੈਗੇ ਹਾਂ, ਪੰਜ ਸਾਲ ਦੇ ਵਿੱਚੋਂ ਵੋਟਰ ਲਈ ਇੱਕ ਦਿਨ ਆਉਂਦਾ ਹੈਗਾ, ਉਸ ਦਿਨ ਉਹ ਬਾਦਸ਼ਾਹ ਹੁੰਦਾ ਕਿ ਉਹਨੂੰ ਲੱਗਦਾ ਕਿ ਉਹਦੇ ਉਹਦੀ ਪੁੱਛਗਿੱਛ ਹੁੰਦੀ ਹੈ।
ਬਿਲਕੁਲ।
ਜੇ ਉਸ ਦਿਨ ਵੀ ਨਹੀਂ ਜਾਂਦਾ, ਇਹਦਾ ਮਤਲਬ ਫਿਰ ਕਿਤੇ ਨਾ ਕਿਤੇ ਅਸੀਂ ਫਿਰ ਬਾਅਦ ਚ ਸਰਕਾਰਾਂ ਤੇ ਪੋਲੀਟੀਕਲ ਪਾਰਟੀਆਂ ਨੂੰ ਦੋਸ਼ ਨਹੀਂ ਦੇ ਸਕਦੇ। ਜਦੋਂ ਅਸੀਂ ਖੁਦ ਵੋਟ ਕਾਸਟ ਨਹੀਂ ਕਰਨ ਜਾ ਰਹੇ, ਵੋਟ ਕਾਸਟ ਕਰਾਂਗੇ, ਪਾਰਟੀਸਪੇਟ ਕਰਾਂਗੇ, ਫੇਰ ਹੀ ਸਾਨੂੰ ਟਿੱਪਣੀ ਕਰਨ ਦਾ ਹੱਕ ਹੈਗਾ।
ਜੀ।
ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਸਰਕਾਰਾਂ ਜਵਾਬਦੇਹ ਹੋਣ, ਉਹਨਾਂ ਦੀ ਅਕਾਊਂਟੇਬਿਲਟੀ ਹੋਵੇ, ਤੇ ਫਿਰ ਸਾਨੂੰ ਚਾਹੀਦਾ ਕਿ ਵੱਧ ਤੋਂ ਵੱਧ ਚੜ੍ਹ ਕੇ ਜਿਹੜੀਆਂ ਅਸੀਂ ਵੋਟਾਂ ਪਾਈਏ। ਸੋ ਜਿਮਨੀ ਚੋਣਾਂ ਦੇ ਵਿੱਚ ਅਤਿਸ਼ ਕਿਤੇ ਸਾਨੂੰ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ, ਕਿਤੇ ਜਿਹੜਾ ਬਰਨਾਲਾ ਜਾਂ ਚੱਬੇ ਵਾਲਾ ਉੱਥੇ ਮੱਠਾ ਹੁੰਗਾਰਾ ਵੀ ਮਿਲ ਰਿਹਾ।
ਜੀ ਚਰਨਜੀਤ ਜੀ, ਜਿਵੇਂ ਤੁਸੀਂ ਦੱਸਿਆ ਵੀ ਕਿ ਪੰਜਾਬ ਦੇ ਚਾਰ ਸੀਟਾਂ ਦੇ ਵਿੱਚੋਂ ਸਿਰਫ ਗਿੱਦੜਬਾਹਾ ਇਹੋ ਜਿਹਾ ਹਲਕਾ ਜਿੱਥੇ ਪਤਾ ਲੱਗ ਰਿਹਾ VOTING ਹੋ ਰਹੀ ਹੈ, ਲੋਕ ਵੱਧ ਚੜ੍ਹ ਕੇ ਵੋਟ ਪਾਉਣ ਲਈ ਬਾਹਰ ਨਿਕਲ ਰਹੇ, ਜਦੋਂ ਕਿ ਬਾਕੀ ਤਿੰਨ ਹਲਕਿਆਂ 'ਚ ਰੁਝਾਨ ਮੱਠਾ ਹੀ ਹੈ, ਵੋਟਰ ਨਹੀਂ ਨਿਕਲ ਰਹੇ। ਤਾਂ ਅਸੀਂ ਇਹ ਜਾਣਨਾ ਚਾਹਾਂਗੇ, ਜਦੋਂ ਸਾਨੂੰ ਸੰਵਿਧਾਨ ਦੇ ਵਿੱਚ ਇਹ ਅਧਿਕਾਰ ਮਿਲਿਆ ਵੀ ਕਿ ਅਸੀਂ ਆਪਣੀ ਸਰਕਾਰ ਦੀ ਚੋਣ ਆਪ ਕਰ ਸਕਦੇ ਹਾਂ, ਆਪਣੇ ਨੁਮਾਇੰਦੇ ਦੀ ਚੋਣ ਆਪ ਕਰ ਸਕਦੇ ਹਾਂ, ਤਾਂ ਫਿਰ ਲੋਕ ਇਸ ਅਧਿਕਾਰ ਦੀ ਵਰਤੋਂ ਕਿਉਂ ਨਹੀਂ ਕਰਦੇ? ਲੋਕ ਆਖਿਰਕਾਰ ਵੋਟ ਪਾਉਣ ਕਿਉਂ ਨਹੀਂ ਆਉਂਦੇ? ਤੁਹਾਨੂੰ ਕੀ ਲੱਗਦਾ ਇਸ ਦੇ ਵਿੱਚ ਕੀ ਕਾਰਨ ਹੋ ਸਕਦੇ ਨੇ?
ਆਤਿਸ਼ ਕਈ ਕਾਰਨ ਤਾਂ ਹੁੰਦੇ ਨੇ, ਕੋਈ ਜਿਵੇਂ ਆਪਾਂ ਮੌਸਮੀ ਕਾਰਨ ਕਹਿ ਲਈਏ ਕਿ ਨਾ, ਕਿ ਮੌਕੇ ਤੇ ਜਿਸ ਤਰ੍ਹਾਂ ਉੱਨੀ ਸੌ ਬਾਨਵੇਂ ਦੀ ਇਲੈਕਸ਼ਨ ਹੋਈ ਸੀ ਕਿ ਉਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ, ਲੋਕਾਂ ਦੇ ਵਿੱਚ ਇੱਕ ਖੌਫ ਦਾ ਮਾਹੌਲ ਸੀ, ਭੈ ਦਾ ਮਾਹੌਲ ਸੀਗਾ ਨਾ।
ਜੀ। ਜੀ।
ਉੱਨੀ ਸੌ ਬਾਨਵੇਂ ਦੀਆਂ ਸਾਰੇ ਆਪਣੇ ਜਿਹੜੇ ਪੁਰਾਣੇ ਬੰਦੇ ਹੈਗੇ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਉਹ ਚੋਣਾਂ ਦੇਖੀਆਂ ਹੈਗੀਆਂ ਨੇ, ਉਦੋਂ ਤੇਈ ਤੋਂ ਲੈ ਕੇ ਚੌਵੀ ਪਰਸੈਂਟ ਦੇ ਆਸ-ਪਾਸ ਹੈ ਜਿਹੜੀ ਸਮੁੱਚੇ ਸਟੇਟ ਦੇ ਵਿੱਚ ਜਿਹੜੀ ਉਹ ਪੋਲਿੰਗ ਪਰਸੈਂਟੇਜ ਰਹੀ ਸੀ।
ਜੀ। ਬਿਲਕੁਲ।
ਇਹਦਾ ਮਤਲਬ ਹੈ ਕਿ ਮੋਟਾ ਅੰਦਾਜ਼ਾ ਲਾਉਣ ਕਿ ਪਚੱਤਰ ਪਰਸੈਂਟ ਲੋਕਾਂ ਨੇ ਉਸ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਨਹੀਂ ਸੀ ਕੀਤਾ, ਹੈਨਾ।
ਜੀ।
ਹੁਣ ਦੇਖ, ਇਹ ਤਾਂ ਕਨਸਟੀਟਿਊਸ਼ਨਲੀ ਦੇਖੀਏ ਅਸੀਂ, ਕਨਸਟੀਟਿਊਸ਼ਨਲੀ ਤਾਂ ਇਹ ਗੱਲ ਠੀਕ ਹੈਗੀ ਹੈ ਕਿ ਸੰਵਿਧਾਨ ਸਾਨੂੰ ਰਾਈਟ ਦਿੰਦਾ, ਵੋਟ ਦਾ ਰਾਈਟ ਦਿੰਦਾ, ਵੋਟ ਪਾਉਣ ਦਾ ਮੌਕਾ ਦਿੰਦਾ, ਤੁਹਾਨੂੰ ਸਿਕਿਉਰਿਟੀ ਲਾਈ ਜਾਂਦੀ ਹੈ ਪੋਲਿੰਗ ਦੇ ਟਾਈਮ ਕਿ ਤੁਸੀਂ ਵੋਟ ਆਪਣੀ ਕਾਸਟ ਕਰੋ ਬਿਨਾਂ ਕਿਸੇ ਡਰ ਭੌ ਤੋਂ।
ਹਨਾ। ਕਨਸਟੀਟਿਊਸ਼ਨਲੀ ਤਾਂ ਇਹ ਗੱਲ ਠੀਕ ਫਿੱਟ ਹੈ ਕਿ ਤੁਹਾਨੂੰ ਮੌਕਾ ਦਿੱਤਾ, ਜੇ ਤੁਸੀਂ ਵੋਟ ਕਾਸਟ ਨਹੀਂ ਕੀਤੀ ਤਾਂ ਫਿਰ ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ, ਉਹ ਤੁਹਾਡਾ ਆਪਣਾ ਕਸੂਰ ਹੈਗਾ, ਹਨਾ।
ਜੀ। ਜੀ।
ਜੇ ਇਹਨੂੰ ਇਨ ਪ੍ਰੈਕਟਿਸ ਦੇਖਣਾ ਹੋਵੇ ਤਾਂ ਜਿਹੜੀ ਸਰਕਾਰ ਤੇਈ ਜਾਂ ਚੌਵੀ ਪਰਸੈਂਟ ਵੋਟਰਾਂ ਨੇ ਚੁਣੀ ਹੈ ਤੇ ਉਹ ਰੂਲ ਕਰ ਰਹੀ ਹੈ ਮਤਲਬ ਸੌ ਪਰਸੈਂਟ ਤੇ ਪਝੱਤਰ ਪਰਸੈਂਟ ਲੋਕ ਉਹਦੇ ਵਿੱਚ ਪਾਰਟੀਸਪੇਟ ਹੀ ਨਹੀਂ ਕਰਦੇ।
ਜੀ।
ਹੁਣ ਨਾਰਮਲੀ ਇਹਦੇ ਵਿੱਚ ਬਹੁਤ ਸਾਰੇ ਆਤਿਸ਼ ਫੈਕਟਰ ਆ ਜਾਂਦੇ ਜਿਹਦਾ ਕਰਕੇ ਜਿਵੇਂ ਆਪਾਂ ਕਹਿੰਦੇ ਨੇ ਕਦੇ ਸਪੋਜ਼ ਜਿਸ ਦਿਨ ਪੋਲਿੰਗ ਹੋ ਰਹੀ ਹੈ ਉਸ ਦਿਨ ਬਹੁਤ ਜ਼ਿਆਦਾ ਬਾਰਿਸ਼ ਹੋ ਜੇ, ਹਨਾ, ਜਾਂ ਬਹੁਤ ਜ਼ਿਆਦਾ ਗਰਮੀ ਆ ਜੇ, ਜਾਂ ਕੰਮ ਦੀ ਰੁੱਤ ਆ ਜੇ, ਮੰਨ ਲਓ ਉਧਰੋਂ ਤੁਹਾਡਾ ਵਾਢੀ ਦਾ ਸੀਜ਼ਨ ਚੱਲ ਰਿਹਾ ਤੇ ਉਦੋਂ ਉਸ ਦਿਨ ਤੁਹਾਡੀ ਪੋਲਿੰਗ ਆ ਜੇ, ਇਹ ਇਹ ਤਾਂ ਟੈਂਪਰੇਰੀ ਫੈਕਟਰ ਹੁੰਦੇ ਨੇ ਜਿਹੜੇ ਥੋੜਾ ਬਹੁਤਾ ਪ੍ਰਭਾਵ ਪਾਉਂਦੇ ਨੇ ਇਸ ਚੀਜ਼ ਦਾ, ਹਨਾ।
ਜੀ। ਜੀ।
ਜਾਂ ਕੋਈ ਬਹੁਤ ਵੱਡੀ ਵਾਰਦਾਤ ਹੋ ਜੇ ਸਟੇਟ ਦੇ ਵਿੱਚ ਜਾਂ ਹਲਕੇ 'ਚ ਪਾਰਟਿਕੂਲਰ ਇੱਕ ਜਿਵੇਂ ਜਿਮਨੀ ਚੋਣਾਂ ਚੱਲ ਰਹੀਆਂ, ਇੰਡੀਵਿਜੂਅਲ ਹਲਕੇ 'ਚ ਕੋਈ ਇਦਾਂ ਦੀ ਘਟਨਾ ਵਾਪਰ ਜੇ, ਉਦੋਂ ਇਦਾਂ ਦੇ ਬਣ ਜਾਂਦਾ ਹੈਗਾ। ਪਰ ਜਿਹੜੇ ਜਨਰਲ ਉਹ ਇਹੀ ਹੁੰਦਾ ਕਿ ਜਿਸ ਤਰ੍ਹਾਂ ਬਹੁਤ ਸਾਰੇ ਸੋਸ਼ੀਓ ਇਕਨੋਮਿਕ ਫੈਕਟਰ ਵੀ ਇਹਦੇ ਪਿੱਛੇ ਕੰਮ ਕਰਦੇ ਨੇ, ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਇੱਕ ਇਹ ਬਣ ਗਿਆ ਸਰਕਾਰ ਪ੍ਰਤੀ ਜਾਂ ਸਿਸਟਮ ਪ੍ਰਤੀ, ਹਰ ਕੋਈ ਬੰਦਾ ਨੂੰ ਤੁਸੀਂ ਕੋਈ ਵੋਟ ਪਾਉਣ ਨਹੀਂ, ਉਹ ਕਹਿੰਦੇ ਜੀ ਆਪਾਂ ਤਾਂ ਕਮਾ ਕੇ ਖਾਣੀ ਆਪਣੀ ਹੈ, ਸਾਨੂੰ ਵੋਟਾਂ ਵਾਲਿਆਂ ਨੇ ਕੀ ਦੇ ਦੇਣਾ।
ਜੀ ਬਿਲਕੁਲ।
ਜੇ ਇਹ ਪਰਸੈਪਸ਼ਨ ਬਣੀ ਹੈ ਤਾਂ ਇਹ ਬਹੁਤ ਮਾੜੀ ਗੱਲ ਹੈਗੀ ਆ। ਉਹ ਕਿਸੇ ਗੱਲ ਕਰਕੇ ਬਣੀ ਹੈ, ਸਾਡੇ ਪੋਲੀਟੀਕਲ ਪਾਰਟੀ ਨੂੰ ਦੇਖ ਕੇ, ਸਾਡੇ ਪੋਲੀਟੀਸ਼ੀਅਨਾਂ ਨੂੰ ਦੇਖ ਕੇ, ਕੋਈ ਰਾਤੋਂ ਰਾਤ ਹੀ ਬਣੀ ਨਹੀਂ ਪਰਸੈਪਸ਼ਨ। ਹੁਣ ਹਰ ਘਰ ਇਸ ਦੇ ਵਿੱਚ ਬਣ ਗਿਆ ਕਿ ਵੋਟਾਂ ਨੇ ਸਾਨੂੰ ਕੁਝ ਨਹੀਂ ਦੇਣਾ ਜੀ, ਅਸੀਂ ਤਾਂ ਆਪਣੀ ਮਿਹਨਤ ਕਰਨੀ ਹੈ, ਕਿਰਤ ਕਰਨੀ, ਕਿਰਤ ਕਰਕੇ ਖਾਣਾ ਹੈ।
ਜੀ। ਮਿਹਨਤ ਕਰਨਾ ਤੇ ਖਾਣਾ।
ਹੁਣ ਜਿਹੜੇ ਬੰਦੇ ਵਿਚਾਰੇ ਲੇਬਰ ਕਲਾਸ ਹੈਗੀ ਹੈ, ਹਨਾ, ਜਾਂ ਮਿਡਲ ਕਲਾਸ ਹੈ, ਨੌਕਰੀ ਪੇਸ਼ਾ ਜਾਂ ਕਾਰੋਬਾਰੀ ਜਿਹਨੇ ਦੁਕਾਨ ਤੇ ਬੈਠਣਾ ਹੈਗਾ, ਤਾਂ ਬਹੁਤ ਸਾਰੀ ਉਹ ਉਹ ਸਕਿਪ ਕਰ ਦਿੰਦੇ ਨੇ ਕਿ ਚਲੋ ਜੀ ਆਪਾਂ ਨਹੀਂ ਪਾਉਂਦੇ। ਦੂਸਰਾ ਅਰਬਨ ਜਿਹੜੇ ਵੋਟਰ ਹੈਗੇ ਨੇ ਉਹਨਾਂ ਨੂੰ ਇਹੀ ਹੁੰਦਾ ਕਿ ਜੀ ਅਸੀਂ ਕਿਹੜਾ ਲਾਈਨ 'ਚ ਲੱਗੇਗਾ, ਹਨਾ।
ਜੀ।
ਉਹ ਉਹ ਵੈਸੇ ਹੀ ਅਰਬਨ ਵੋਟਰ ਹੈ ਜਿਹੜਾ ਜ਼ਿਆਦਾ ਉਦਾਸੀਨ ਰਹਿੰਦਾ ਹੈਗਾ।
ਇਹ ਜੀ ਪੜ੍ਹੇ ਲਿਖੇ ਲੋਕਾਂ 'ਚ ਜ਼ਿਆਦਾ ਦੇਖਣ ਨੂੰ ਮਿਲਦੀ।
ਪੜ੍ਹੇ ਪੜ੍ਹੇ ਲਿਖੇ ਲੋਕਾਂ 'ਚ ਤੁਸੀਂ ਇਹ ਦੇਖ ਲਓ ਕਿ ਜਿੱਥੇ ਜ਼ਿਆਦਾ ਕਿਸੇ ਮੰਨ ਲਓ ਸਪੋਜ਼ ਕਿਸੇ ਸ਼ਹਿਰ ਦੇ ਵਿੱਚ ਜਿੱਥੇ ਅਰਬਨ ਸਟੇਟ ਹੁੰਦੇ ਆ, ਮਾਡਲ ਟਾਊਨ ਹੁੰਦੇ ਆ, ਜਿਹੜੇ ਮਾਡਲ ਟਾਊਨ ਵਾਲੇ ਬੂਥ ਹੁੰਦੇ ਨੇ ਉੱਥੇ ਪੋਲਿੰਗ ਪਰਸੈਂਟੇਜ ਘੱਟ ਹੋਏਗੀ, ਜਿੱਥੇ ਸਲਮਸ ਹੋਏਗੀ ਉੱਥੇ ਪੋਲਿੰਗ ਪਰਸੈਂਟੇਜ ਹਾਂ ਅਲੀਟ ਲੋਕ ਆ ਜਿਹੜੇ ਉਹ ਘੱਟ ਨਿਕਲਦੇ ਆ ਘਰਾਂ ਦੇ ਵਿੱਚੋਂ, ਤੇ ਉਹ ਸਿਰਫ ਨੁਕਤਾਚੀਨੀ ਜਾਂ ਉਹਦਾ ਐਨਾਲਾਈਜ਼ ਕਰਨ ਦੇ ਜੋਗੇ ਰਹਿ ਜਾਂਦੇ ਹੈਗੇ ਨੇ।
ਜੀ। ਐਲੀਟ ਲੋਕ ਵੀ ਘੱਟ ਵੋਟ ਪਾਉਣ ਜਾਂਦੇ। ਜੀ।
ਹੋਰ ਸਾਰੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਦਾਂ ਬਣ ਜਾਂਦੀਆਂ। ਇੱਕ ਤਾਂ ਇਹ ਹੁੰਦਾ ਕਿ ਜਿਸ ਤਰ੍ਹਾਂ ਬਾਈ ਇਲੈਕਸ਼ਨ ਦੀ ਹੁਣ ਆਪਾਂ ਗੱਲ ਕਰੀਏ ਵੀ ਇਹਦੇ ਵਿੱਚ ਕਿਉਂ ਨਹੀਂ ਕੁਝ ਹਲਕਿਆਂ 'ਚ ਜਿਵੇਂ ਦੂਜੇ ਫੈਕਟਰ ਹੈ, ਇਹਦੇ ਨਾਲ ਇਹ ਵੀ ਹੁੰਦਾ ਕਿ ਇਹਦੇ ਨਾਲ ਕਿਹੜਾ ਕੋਈ ਫਰਕ ਪੈਣ ਲੱਗਿਆ ਹੈਗਾ, ਹਨਾ। ਜਿੱਥੇ ਤਾਂ ਪਤਾ ਹੋਵੇ ਕਿ ਸਾਡੀ ਸਰਕਾਰ ਬਣਨੀ ਹੈ, ਸੀਟਾਂ ਵੱਧ ਆਉਣਗੀਆਂ ਘੱਟ ਆਉਣਗੀਆਂ, ਜੇ ਚਾਰ ਸੀਟਾਂ ਉੱਧਰ ਵੱਧ ਆ ਵੀ ਜਾਣਗੀਆਂ ਸਰਕਾਰ ਨੂੰ ਜਾਂ ਦੋ ਆ ਜਾਣਗੀਆਂ ਜਾਂ ਇੱਕ ਆ ਜਾਏਗੀ, ਤਾਂ ਉਹਦੇ ਨਾਲ ਕੋਈ ਬਹੁਤ ਬਹੁਤਾ ਜੋੜ ਤੋੜ ਆ ਜਿਹੜਾ ਉਹ ਨਹੀਂ ਪਏਗਾ।
ਜੀ।
ਪਰ ਇਹ ਇੱਕ ਬਹੁਤ ਵੱਡਾ ਹੈਗਾ ਤੇ ਇੱਕ ਜਨਰਲ ਵੀ ਜਿਹੜਾ ਇੱਕ ਪਰਸੈਪਸ਼ਨ ਬਣੀ ਹੈ ਕਹਿੰਦਾ ਆਤਿਸ਼ ਕਿ ਸਿਸਟਮ ਤੋਂ ਅਕੇਮ ਹੈ ਜਿਹੜਾ ਸਾਨੂੰ, ਹਨਾ, ਸਾਡੀ ਲੀਡਰਸ਼ਿਪ ਤੋਂ, ਸਾਡੀ ਪੋਲੀਟੀਸ਼ੀਅਨਾਂ ਦੀ ਜਿਹੜੀ ਕ੍ਰੈਡੀਬਿਲਟੀ ਹੈ ਉਹ ਲੂਜ਼ ਹੋਈ ਹੈ, ਹਨਾ।
ਜੀ।
ਸਾਨੂੰ ਲੱਗਦਾ ਕਿ ਇਹਨਾਂ ਨੂੰ ਅਸੀਂ, ਸਾਡੇ ਕੋਲ ਕੋਈ ਮਾਡਲ ਹੈ ਸਾਨੂੰ ਲੱਗਦਾ ਹੋਵੇ ਕਿ ਕੈਂਡੀਡੇਟ ਦੇਖ ਕੇ ਲੱਗਦਾ ਹੋਵੇ ਕਿ ਜੀ ਮੀਂਹ ਆਵੇ, ਹਨੇਰੀ ਆਵੇ, ਇਸ ਦਾ ਵੋਟ ਕਾਸਟ ਕਰਾਂਗੇ ਇਹਨੂੰ। ਸਾਨੂੰ ਲੱਗਦਾ ਕਿ ਸਾਰੇ ਇੱਕੋ ਜਿਹੇ ਹੀ ਨੇ, ਉੱਨੀ ਉੱਨੀ ਇੱਕੀ ਦਾ ਫਰਕ ਹੈ ਨਾ।
ਜੀ ਬਿਲਕੁਲ।
ਪੋਲੀਟੀਸ਼ੀਅਨਾਂ ਦੀ ਸਿਸਟਮ ਦੇ ਵਿੱਚੋਂ ਸਾਡੀ ਜਿਹੜੀ ਭਰੋਸੇਯੋਗਤਾ ਹੈ ਉਹ ਖਤਮ ਹੋਈ ਹੈ, ਉਹਨੇ ਬਹੁਤ ਵੱਡੀ ਸਾਨੂੰ ਢਾਹ ਲਾਈ ਹੈ। ਹਾਲਾਂਕਿ ਜੇ ਵੱਧ ਤੋਂ ਵੱਧ ਲੋਕ ਵੋਟ ਕਾਸਟ ਕਰਨਗੇ, ਉਨੀ ਸਾਡੇ ਪੋਲੀਟੀਸ਼ੀਅਨਾਂ ਦੀ ਜਿਹੜੀ ਅਕਾਊਂਟੇਬਿਲਟੀ ਬਣੇਗੀ, ਹਨਾ।
ਜੀ
ਜਿੰਨੀ ਵੱਧ ਤੋਂ ਵੱਧ ਮੰਨ ਲਓ ਪਚਾਸੀ ਪਰਸੈਂਟ ਹੋ ਜਾਂਦੀ ਹੈ, ਇੱਕ ਵੱਡਾ ਮੈਂਡੇਟ ਹੈ, ਤਾਂ ਫਿਰ ਅਸੀਂ ਪਾਲਿਸੀਜ਼ ਹੈ ਜਿਹੜੀਆਂ ਉਹ ਨੈਚੁਰਲੀ ਅੱਛੀਆਂ ਬਣਨਗੀਆਂ, ਹਨਾ, ਜੇ ਕੋਈ ਇਦਾਂ ਦਾ ਵੱਧ ਤੋਂ ਵੱਧ ਪਾਰਟਿਸਪੇਸ਼ਨ ਹੋਏਗੀ।
ਜੀ
ਹੁਣ ਪਹਿਲਾਂ ਚੋਣ ਕਮਿਸ਼ਨ ਦਾ ਵੀ ਕਾਫੀ ਜ਼ੋਰ ਲੱਗਦਾ ਇਸ ਗੱਲ ਤੇ, ਲੋਕਾਂ ਨੂੰ ਅਵੇਅਰ ਕਰਦਾ ਹੈ, ਪਰ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਿਆ ਕਿ ਬਹੁਤੇ ਜਿਵੇਂ ਜਨਰਲ ਡਰਾਈਵ ਜੀ ਚੱਲਦੀ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕ ਵੋਟ ਕਾਸਟ ਕਰਨ। ਇਲੈਕਸ਼ਨ ਕਮਿਸ਼ਨ ਨੇ ਵੀ ਇਦਾਂ ਦਾ ਮੈਨੂੰ ਲੱਗਦਾ ਹੈ ਕਿ ਨਹੀਂ ਕੀਤਾ ਹੈਗਾ। ਪਰ ਜਿਹੜੀਆਂ ਲੋਕਲ ਇਲੈਕਸ਼ਨਸ ਹੁੰਦੀਆਂ ਉਹ 'ਚ ਮਤਲਬ ਇਲੈਕਸ਼ਨ ਕਮਿਸ਼ਨ ਵੀ ਕੋਈ ਭੂਮਿਕਾ ਨਹੀਂ ਨਿਭਾਉਂਦਾ, ਉਦੋਂ ਲੋਕਾਂ ਦੇ ਆਪਣੇ ਇੰਟਰਸਟ ਜੁੜੇ ਹੁੰਦੇ ਆ, ਉਦੋਂ ਜਿਹੜੀ ਵੋਟ ਹੈ ਜ਼ਿਆਦਾ ਕਾਸਟ ਹੁੰਦੀ ਹੈ। ਸੋ ਨਤੀਜਾ ਤਾਂ ਇਹੀ ਇਸ ਗੱਲ ਦਾ ਨਿਕਲਦਾ ਹੈਗਾ ਕਿ ਜਿੰਨੇ ਲੋਕ ਵੱਧ ਪਾਰਟਿਸਿਪੇਟ ਕਰਨਗੇ, ਉਨੀ ਸਾਡੀ ਜਿਹੜੀ ਜਮਹੂਰੀਅਤ ਹੈ ਉਹ ਮਜ਼ਬੂਤ ਹੋਏਗੀ, ਉਨੀ ਸਾਡੀ ਜਿਹੜੀ ਲੀਡਰਸ਼ਿਪ ਹੈ ਉਹਦੀ ਜਿਹੜੀ ਅਕਾਊਂਟੇਬਿਲਟੀ ਫਿਕਸ ਹੋਏਗੀ।
ਜੀ ਚਰਨਜੀਤ ਜੀ, ਇਹਨਾਂ ਚੋਣਾਂ ਦੇ ਨਤੀਜੇ ਆਣੇ ਤੇਈ ਨਵੰਬਰ ਨੂੰ, ਵੋਟਾਂ ਦੀ ਗਿਣਤੀ ਹੋਏਗੀ, ਪਰ ਅਸੀਂ ਇਹ ਜਾਣਨਾ ਚਾਹਾਂਗੇ ਨਤੀਜੇ ਜੋ ਮਰਜ਼ੀ ਆਉਣ, ਕੀ ਤੁਹਾਨੂੰ ਲੱਗਦਾ ਹੈ ਵੀ ਕਿ ਜਿਹੜੇ ਵੀ ਨਤੀਜੇ ਆਣਗੇ ਉਸ ਦਾ ਅਸਰ ਪੰਜਾਬ ਦੀ ਸਿਆਸਤ ਤੇ ਪਵੇਗਾ? ਜੇ ਪਏਗਾ ਤਾਂ ਕਿਹੋ ਜਿਹਾ ਅਸਰ ਦੇਖਣ ਨੂੰ ਮਿਲੇਗਾ, ਉਹ ਵੀ ਜ਼ਰੂਰ ਸਾਂਝਾ।
ਅੱਛਾ ਜੀ, ਦੇਖੋ ਜਿੰਨਾ ਚਿਰ ਅੱਜ ਦਾ ਦੇਖੋ ਵੋਟਾਂ ਹੀ ਪੈ ਰਹੀਆਂ, ਤਕਰੀਬਨ ਪੰਤਾਲੀ ਦੇ ਕਰੀਬ ਕੈਂਡੀਡੇਟ ਹੈ ਚਾਰੇ ਹਲਕਿਆਂ ਦੇ ਵਿੱਚ, ਤੇ ਰਿਜ਼ਲਟ ਹੈ ਜਿਹੜੇ ਉਹ ਤੇਈ ਨਵੰਬਰ ਨੂੰ ਆਉਣੇ ਆ।
ਬਿਲਕੁਲ।
ਉਸ ਤੋਂ ਪਹਿਲਾਂ ਆਪਾਂ ਕਿਸੇ ਕਿਸਮ ਦਾ ਕੋਈ ਵੀ ਕਿਆਸ ਨਹੀਂ ਲਾ ਸਕਦੇ, ਪਰ ਜਿੰਨਾ ਕੁ ਆਪਾਂ ਦੇਖਿਆ ਫੀਲਡ ਦੇ ਵਿੱਚ ਜਾ ਕੇ, ਉਹ ਤੋਂ ਆਪਾਂ ਕਹਿ ਸਕਦੇ ਹਾਂ ਕਿ ਇਸ ਹਲਕੇ ਦੇ ਵਿੱਚ ਜਿਹੜੀ ਤਿਕੋਣੀ ਟੱਕਰ ਹੈ, ਇਸ ਦੇ ਵਿੱਚ ਆਹਮੋ ਸਾਹਮਣੇ ਟੱਕਰ ਹੈਗੀ ਹੈ।
ਜੀ
ਹੁਣ ਇਹਦੇ ਵਿੱਚ ਚਾਰ ਸੀਟਾਂ ਦੇ ਵਿੱਚੋਂ ਕੋਈ ਵੀ ਮੰਨ ਲਓ ਜੇ ਆਮ ਆਦਮੀ ਪਾਰਟੀ ਵੀ ਮੈਜੋਰਟੀ ਸੀਟਾਂ ਲੈ ਜਾਂਦੀ ਹੈਗੀ ਹੈ, ਤਾਂ ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਕਿ ਕੋਈ ਫਰਕ ਨਹੀਂ ਲੈਣਾ, ਉਹਨਾਂ ਕੋਲ ਤਾਂ ਬਾਨਵੇਂ ਪਹਿਲਾਂ ਹੀ ਹੈ।
ਜੀ ਬਿਲਕੁਲ।
ਜੇ ਤਾਂ ਅਸੀਂ ਪੂਰੇ ਪੂਰੇ ਤੇ ਖੇਡ ਰਹੇ ਹੋਈਏ ਕਿ ਸਾਡੇ ਕੋਲ ਤੇ ਜੀ ਪੂਰੇ ਸੱਠ ਹੈ ਜਾਂ ਬਾਹਠ ਹੈ ਕਿ ਚਲੋ ਹੁਣ ਅਸੀਂ ਸੇਫ ਹੋ ਗਏ ਹਾਂ, ਫਿਰ ਤਾਂ ਫਰਕ ਪੈਂਦਾ ਹੈਗਾ। ਪਰ ਜਦੋਂ ਹਾਂ ਇੰਨਾ ਜ਼ਰੂਰ ਹੈਗਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀਆਂ ਚੋਣਾਂ ਹੋਣੀਆਂ ਨੇ ਉਹਨਾਂ ਨੂੰ ਜ਼ਰੂਰ ਇਹ ਪ੍ਰਭਾਵਿਤ ਕਰੇਗਾ ਇਹ ਚੀਜ਼, ਹੈ ਨਾ।
ਜੀ
ਤੇ ਨਾਲ ਇਹ ਹੈ ਵੀ ਜੇ ਆਮ ਆਦਮੀ ਪਾਰਟੀ ਆਪਣੀਆਂ ਦੋ ਸੀਟਾਂ ਲੈ ਜਾਂਦੀ ਹੈ, ਤਿੰਨ ਲੈ ਜਾਂਦੀ ਹੈਗੀ ਹੈ, ਤਾਂ ਉਹਦੇ ਨਾਲ ਸਰਕਾਰ ਨੂੰ ਇਹ ਹੁੰਦਾ ਕਿ ਸਾਡੀ ਜਿਹੜੀ ਪਾਪੂਲੈਰਿਟੀ ਆ ਉਹ ਜ਼ਿਆਦਾ ਉਸੇ ਤਰ੍ਹਾਂ ਬਣੀ ਹੋਈ ਹੈ। ਔਰ ਇੱਕ ਗੱਲ ਜਿਹੜੀ ਖਾਸ ਨੋਟੇਬਲ ਇਹ ਹੈਗੀ ਆ ਆਤਿਸ਼ ਕਿ ਪੰਜਾਬ ਨਾਲੋਂ ਵੱਧ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਜ਼ੋਰ ਲੱਗਿਆ ਹੈ ਚੋਣਾਂ ਨੂੰ ਜਿੱਤਣ ਦਾ, ਉਹ ਲੱਗਿਆ ਕਿ ਅੱਗੇ ਜਨਵਰੀ ਦੇ ਵਿੱਚ ਚੋਣਾਂ ਹੈਗੀ ਦਿੱਲੀ ਦੀਆਂ।
ਜੀ ਬਿਲਕੁਲ।
ਉਹਨਾਂ ਨੂੰ ਇਹ ਲੱਗਦਾ ਕਿ ਜੇ ਪੰਜਾਬ ਦੇ ਵਿੱਚ ਅਸੀਂ ਮੈਜੋਰਟੀ ਸੀਟਾਂ ਤੇ ਕਾਬਜ ਹੋ ਜਾਵਾਂਗੇ ਤਾਂ ਅਸੀਂ ਉਹਨੂੰ ਦਿੱਲੀ 'ਚ ਦਿਖਾ ਸਕਾਂਗੇ ਕਿ ਦੇਖੋ ਜੀ, ਸਾਡੀ ਸਵਾ ਦੋ ਸਾਲ ਜਾਂ ਢਾਈ ਸਾਲ ਪਹਿਲਾਂ ਸਰਕਾਰ ਜਿਹੜੀ ਪੰਜਾਬ 'ਚ ਬਣੀ ਸੀ, ਉਹਦੀ ਪਾਪੂਲੈਰਿਟੀ ਅੱਜ ਵੀ ਜਿਉਂਦੀ ਤਿਉਂ ਬਣੀ ਹੋਈ ਹੈ।
ਜੀ ਮਤਲਬ ਦਿੱਲੀ ਮਾਡਲ ਦੇ ਸਿਰ ਤੇ ਪੰਜਾਬ 'ਚ ਸਰਕਾਰ ਬਣਾਈ, ਫਿਰ ਪੰਜਾਬ ਦੇ ਮਾਡਲ ਦੇ ਸਿਰ ਤੇ ਦਿੱਲੀ 'ਚ,
ਹਾਂ, ਹੁਣ ਪੰਜਾਬ ਦੇ ਵਿੱਚ ਜਿਹੜਾ ਇਹ ਜਿੱਤ ਵਾਲਾ ਮਾਡਲ ਹੈ, ਇਹ ਦਿਖਾ ਕੇ ਉਹ ਉਹ ਦਿੱਲੀ 'ਚ ਦਿਖਾਇਆ ਜਾਣਾ।
ਉਹ ਦਿੱਲੀ 'ਚ ਜਾਏਗੀ।
ਮਤਲਬ ਮੈਨੂੰ ਇਹ ਲੱਗਦਾ ਕਿ ਵੀ ਉੱਥੇ ਜ਼ਿਆਦਾ ਜ਼ੋਰ ਆਮ ਆਦਮੀ ਪਾਰਟੀ ਦਾ, ਖਾਸ ਕਰਕੇ ਜਿਹੜੀ ਇਹਦੀ ਹਾਈ ਕਮਾਂਡ ਜਾਂ ਕੇਜਰੀਵਾਲ ਸਾਰੀਆਂ ਸੀਟਾਂ ਤੇ ਆ ਕੇ ਗਏ ਹਨਾ, ਉਹਨਾਂ ਨੂੰ ਲੱਗਦਾ ਕਿ ਜੇ ਇੱਥੇ ਅਸੀਂ ਕਰਾਂਗੇ ਤਾਂ ਇਹਦਾ ਅਸਰ ਹੈ ਦਿੱਲੀ ਤੇ ਪਏਗਾ।
ਜੀ
ਹੁਣ ਪ੍ਰੈਕਟੀਕਲੀ ਪੈਂਦਾ ਹੈ ਜਾਂ ਨਹੀਂ ਪੈਂਦਾ, ਇਹ ਤਾਂ ਇੱਕ ਵੱਖਰਾ ਇਸ਼ੂ ਹੈਗਾ, ਪਰ ਉਹਨਾਂ ਦੀ ਇਹ ਸੋਚ ਹੈਗੀ ਹੈ ਕਿ ਬਾਕੀ ਜਿਵੇਂ ਕਾਂਗਰਸ ਹੈ, ਹੁਣ ਕਾਂਗਰਸ ਪਾਰਟੀ ਜੇ ਤਾਂ ਦੇਖੋ ਅੱਧ ਪਚੱਧ ਲੈ ਗਈ ਸੀਟਾਂ ਤਾਂ ਤਾਂ ਫਿਰ ਇੱਕ ਇੱਜ਼ਤ ਬਚੀ ਰਹੇਗੀ, ਕਿਉਂਕਿ ਲੋਕ ਸਭਾ ਦੇ ਵਿੱਚ ਮੈਜੋਰਿਟੀ ਸੀਟਸ ਤੇ ਜਿਹੜੀ ਕਾਂਗਰਸ ਪਾਰਟੀ ਕਾਬਜ਼ ਹੋਈ ਹੈ, ਉਹਨਾਂ ਦਾ ਇੱਕ ਬਣ ਗਿਆ, ਇੱਕ ਬੇਬਜੀ ਦੀ ਤਰ੍ਹਾਂ ਬਣ ਗਿਆ।
ਜੀ
ਤਾਂ ਲੋਕਾਂ ਦੇ ਵੀ ਇਹਨਾਂ ਲੋਕਾਂ ਨੂੰ ਵੀ ਕਿਤੇ ਲੱਗਦਾ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਦਾਂ ਦਾ ਮਾਹੌਲ ਹੈ ਜਿਹੜਾ ਉਹ ਬਣ ਸਕਦਾ ਹੈਗਾ।
ਜੀ
ਜੇ ਤਾਂ ਮੈਜੋਰਿਟੀ ਲੈ ਗਈ ਤਾਂ ਫਿਰ ਉਹਦਾ ਜਾਏਗਾ ਨਹੀਂ। ਫਿਰ ਜੇ ਕਿਉਂਕਿ ਦਿੱਗਜ ਖੜੇ ਆ ਇਹਨਾਂ ਦੇ, ਰਾਜਾ ਵੜਿੰਗ ਖੜਾ ਹੈਗਾ, ਸੁਖਜਿੰਦਰ ਰੰਧਾਵਾ ਖੜਾ ਹੈਗਾ, ਤੇ ਪਾਰਟੀ ਦਾ ਅੰਦਰੂਨੀ ਕਲੇਸ਼ ਤਾਂ ਬਹੁਤ ਹੀ ਮਸ਼ਹੂਰ ਹੈ ਇਹਨਾਂ ਦਾ, ਕਾਂਗਰਸ ਪਾਰਟੀ ਦਾ, ਕਿ ਸਾਰੇ ਬੰਦੇ ਮੈਨੂੰ ਲੱਗਦਾ ਇਹਨਾਂ ਦੇ ਛੇ ਸੱਤ ਬੰਦੇ ਦਾ ਇਦਾਂ ਹੈ ਕਿ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਦੌੜ 'ਚ ਸਮਝਦੇ ਨੇ, ਤੇ ਇਹਨਾਂ ਦਾ ਫਿਰ ਕਲੇਸ਼ ਤੇਜ਼ ਹੋਏਗਾ।
ਜੀ ਜੀ ਬਿਲਕੁਲ ਜੀ।
ਹੁਣ ਜਿਵੇਂ ਰਾਜਾ ਵੜਿੰਗ ਹੈ, ਰਾਜਾ ਵੜਿੰਗ ਜਿੱਤ ਜਾਂਦੇ ਨੇ ਤਾਂ ਉਹਨਾਂ ਦੀ ਪੈਂਹਠ ਬਣ ਜਾਏਗੀ।
ਬਿਲਕੁਲ।
ਜੇ ਕਿਤੇ ਉਹ ਲੂਜ਼ ਕਰ ਜਾਣਗੇ ਤਾਂ ਫਿਰ ਬਿਲਕੁਲ ਉਲਟ ਹੋਏਗਾ। ਫਿਰ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਪ੍ਰਧਾਨਗੀ ਹੈ ਉਹ ਤੇ ਵੀ ਕੁਐਸਚਨ ਮਾਰਕ ਲੱਗ ਜੇ, ਹਨਾ, ਕਿ ਵੀ ਉਹ ਤੇ ਵੀ ਹੋ ਜੇ। ਇਸ ਤਰ੍ਹਾਂ ਸੁਖਜਿੰਦਰ ਰੰਧਾਵੇ ਦਾ, ਕਿਉਂਕਿ ਪਹਿਲਾਂ ਤਾਂ ਕਾਂਗਰਸ ਨੇ ਉਹਨਾਂ ਨੂੰ ਰਾਜਸਥਾਨ ਦੇ ਵਿੱਚ ਇੰਚਾਰਜ ਵੀ ਲਾਇਆ ਹੋਇਆ ਹਨਾ, ਮੇਨ ਨੈਸ਼ਨਲ ਹੁਕਅਪ ਤੇ ਲਿਆਂਦਾ ਹੋਇਆ ਉਹਨਾਂ ਨੂੰ।
ਜੀ
ਜੇ ਉਹ ਆਪਣੀ ਸੀਟ ਹਾਰ ਜਾਂਦੇ ਤਾਂ ਫਿਰ ਉਹਨਾਂ ਦੀ ਇੱਕ ਬਣੀ ਬਣਾਈ ਪੈਂਹਠ ਹੈ ਜਿਹੜੀ ਉਹ ਫਿਰ ਉਹਨੂੰ ਜਿਹੜੀ ਸੱਟ ਲੱਗੇਗੀ। ਇਸ ਤਰ੍ਹਾਂ ਭਾਜਪਾ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਤਾਂ ਹੈ ਨਹੀਂ ਇੱਥੇ ਮੈਦਾਨ ਦੇ ਵਿੱਚ।
ਜੀ
ਭਾਜਪਾ ਨੂੰ ਇਹ ਲੱਗਦਾ ਕਿ ਸਾਡੀ ਜਿਹੜਾ ਵੋਟ ਸ਼ੇਅਰ ਹੈ ਉਹ ਵਧੇਗਾ, ਉਹਦੇ ਸਿਰ ਤੇ ਅਸੀਂ ਫਿਰ ਅੱਗੇ ਜਿਹੜੀ ਅਠਾਰਾਂ ਉਹ ਅਠਾਰਾਂ ਉਹ ਮਾਰ ਸਕਾਂਗੇ, ਹਨਾ।
ਜੀ।
ਉਹ ਇਸੇ ਕਰਕੇ ਉਹ ਜਿਵੇਂ ਗਿੱਦੜਬਾਹਾ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਦੱਸਦੇ ਨੇ ਕਿ ਭਾ ਉਹਨੂੰ ਭਾਜਪਾ ਨੂੰ ਹਮਾਇਤ ਦਿੱਤੀ ਹੈ ਮਨਪ੍ਰੀਤ ਬਾਦਲ ਨੂੰ, ਪਰ ਮੈਜੋਰਟੀ ਇਹ ਵੀ ਦੱਸਦੇ ਨੇ ਕਿ ਜਿਹੜੀ ਕਿਉਂਕਿ ਡਿੰਪੀ ਢਿੱਲੋਂ ਉੱਥੇ ਦਸ ਸਾਲ ਹਲਕਾ ਇੰਚਾਰਜ ਰਿਹਾ, ਕਿ ਮੈਜੋਰਟੀ ਜਿਹੜਾ ਅਕਾਲੀ ਵੋਟ ਹੈ ਉਹਦੇ ਵੱਲ ਚਲੀ ਗਈ। ਮੈਨੂੰ ਲੱਗਦਾ ਕਿ ਗਿੱਦੜਬਾਹਾ ਦੇ ਵਿੱਚ ਜਿਹੜੀ ਹੈਗੀ ਹੈ ਤੇ ਬਰਨਾਲਾ ਦੇ ਵਿੱਚ ਦੋ ਸੀਟਾਂ ਤੇ ਭਾਜਪਾ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਜ਼ਰੂਰ ਵਧਣ ਦੀ ਉਮੀਦ ਹੈਗੀ ਹੈ। ਡੇਰਾ ਬਾਬਾ ਨਾਨਕ ਦੇ ਮੈਨੂੰ ਨਹੀਂ ਲੱਗਦਾ ਕਿ ਉੱਥੇ ਜ਼ਿਆਦਾ ਕੋਈ ਵੱਡਾ ਕੋਈ ਕਰਿਸ਼ਮਾ ਹੋ ਸਕੇਗਾ। ਜਾਂ ਚੱਬੇਵਾਲ ਚੱਬੇਵਾਲ ਤੇ ਇਹਨੇ ਸੋਹਣ ਸਿੰਘ ਠੰਡਲ ਜਿਹੜੇ ਚਾਰ ਵਾਰ ਉੱਥੋਂ ਵਿਧਾਇਕ ਰਹੇ ਨੇ, ਉਹਨਾਂ ਨੂੰ ਇਧਰ ਲਿਆ ਕੇ ਭਾਜਪਾ 'ਚ ਕੀਤਾ ਹੈਗਾ। ਸੋ ਭਾਜਪਾ ਦੀ ਆਪਣੀ ਇੱਕ ਗਿਣਤੀ ਮਿੰਤੀ ਹੈਗੀ ਹੈ। ਕਾਂਗਰਸ ਨੇ ਮਤਲਬ ਓਵਰਆਲ ਅੱਗੇ ਵਾਸਤੇ ਫਿਊਚਰ ਤੇ ਜ਼ਰੂਰ ਇਹ ਚੋਣਾਂ ਜਿਹੜੀਆਂ ਅਸਰ ਪਾਉਣਗੀਆਂ।
ਮਤਲਬ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਮੁੱਢ ਜਿਹੜਾ ਹੈਗਾ ਇਹ ਚਾਰ ਜਿਮਨੀ ਚੋਣਾਂ ਬੰਨਣਗੀਆਂ।
ਬਿਲਕੁਲ ਬਿਲਕੁਲ ਇਹਦਾ ਪ੍ਰਭਾਵ ਹੈ ਜਿਹੜਾ ਉਹਨਾਂ ਤੇ ਕਿਸੇ ਨਾ ਕਿਸੇ ਰੂਪ ਵਿੱਚ ਪਏਗਾ, ਕਿਉਂਕਿ ਉਸ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਕੱਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ ਨੇ, ਵੱਡੀਆਂ ਚੋਣਾਂ ਦੇ ਵਿੱਚੋਂ ਇਹ ਜਿਮਨੀ ਚੋਣਾਂ ਹੀ ਨੇ ਜਿੰਨਾ।
ਜੀ
ਤੇ ਨਾਲੇ ਆਤਿਸ਼, ਮੈਂ ਇੱਕ ਹੋਰ ਦੇਖਿਆ ਹੈਗਾ ਕਿ ਇੱਕ ਟ੍ਰੈਂਡ ਜਿਹੜਾ ਚੇਂਜ ਹੋ ਰਿਹਾ ਹੈਗਾ। ਪਹਿਲਾਂ ਪੁਰਾਣਾ ਤੁਸੀਂ ਬਵੰਜਾ ਤੋਂ ਦੇਖ ਲਓ, ਬਵੰਜਾ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਨੇ, ਉਹਦਾ ਇੱਕ ਸਪੈਸੀਫਿਕ ਰੀਜ਼ਨ ਹੁੰਦਾ ਸੀ ਕਿ ਬੰਦੇ ਦੀ ਐਮਐਲਏ ਹੈ ਜਾਂ ਐਮਪੀ ਹੈ, ਉਹਦੀ ਅਚਨਚੇਤ ਕੋਈ ਮੌਤ ਹੋ ਗਈ, ਮੌਤ ਹੋਣ ਕਰਕੇ ਉਹਦੀ ਸੀਟ ਖਾਲੀ ਹੋ ਗਈ, ਉਹ ਇੱਕ ਮਜਬੂਰੀ ਬਣ ਗਈ ਤੁਹਾਡੀ, ਹਨਾ।
ਜੀ
ਕਿ ਕਰਾਉਣਾ, ਜਾਂ ਕੋਈ ਤੁਹਾਡੀ ਕੋਰਟ ਨੇ ਤੁਹਾਨੂੰ ਅਯੋਗ ਡਿਕਲੇਅਰ ਕਰਤਾ ਹਨਾ ਕਿ ਤੁਸੀਂ ਗਲਤ ਤਰੀਕਿਆਂ ਨਾਲ ਜਿੱਤੇ ਹੋ ਚੋਣ, ਤਾਂ ਉੱਥੇ ਵੀ ਤੁਹਾਡੀ ਇੱਕ ਜਿਵੇਂ ਗਿੱਦੜਬਾਹਾ ਦੀ ਚੋਣ ਦੇ ਵਿੱਚ ਹੋਇਆ ਸੀ, ਰਘਵੀਰ ਪ੍ਰਧਾਨ ਸੀ, ਉਹਨਾਂ ਨੂੰ ਅਯੋਗ ਡਿਕਲੇਅਰ ਕਰ ਦਿੱਤਾ ਸੀ, ਤਾਂ ਹੀ ਉਹ ਗਿੱਦੜਬਾਹਾ ਦੀ ਚੋਣ ਹੋਈ ਸੀ।
ਜੀ ਜੀ
ਹੁਣ ਨਵਾਂ ਟ੍ਰੈਂਡ ਹੋ ਗਿਆ ਕਿ ਤੁਸੀਂ ਦੇਖਿਆ ਉਹ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਹਨਾਂ ਨੇ ਮੋਗਾ ਦੇ ਵਿੱਚ ਚੋਣ ਕਰਾਈ ਸੀ।
ਜੀ
ਹੁਣ ਮੋਗੇ ਤੋਂ ਜੋਗਿੰਦਰਪਾਲ ਜੈਨ ਹੈ ਜਿਹੜੇ, ਜਾਂ ਤਲਵੰਡੀ ਸਾਬੋ ਤੋਂ ਜੀਤ ਮਹਿੰਦਰ ਸਿੱਧੂ ਹੈ, ਉਹ ਕਾਂਗਰਸ ਪਾਰਟੀ ਦੇ ਆਲਰੇਡੀ ਐਮਐਲਏ ਸੀ, ਉਹਨਾਂ ਨੂੰ ਰਿਜ਼ਾਈਨ ਕਰਵਾਇਆ ਪਹਿਲਾਂ, ਰਿਜ਼ਾਈਨ ਕਰਾ ਕੇ ਫਿਰ ਜਿਮਨੀ ਚੋਣ ਕਰਾਈ, ਜਿਮਨੀ ਚੋਣ ਕਰਾ ਕੇ ਫਿਰ ਉਹ ਐਮਐਲਏ ਬਣੇ।
ਜੀ।
ਮਤਲਬ ਪਹਿਲਾਂ ਉਹ ਕਾਂਗਰਸ ਦੇ ਐਮਐਲਏ ਸੀ, ਕਾਂਗਰਸ ਦੇ ਐਮਐਲਏ ਤੋਂ ਅਕਾਲੀ ਦਲ ਦੇ ਐਮਐਲਏ ਬਣਾਉਣ ਲਈ ਜਿਮਨੀ ਚੋਣਾਂ ਕਰਾਈਆਂ ਸੀ।
ਜੀ।
ਸੋ ਇਹਦੇ ਨਾਲ ਇੱਕ ਤਾਂ ਵਾਧੂ ਜਨਤਾ ਤੇ ਖਰਚਾ ਪੈਂਦਾ ਵਾਧੂ ਹਨਾ, ਤੇ ਟਾਈਮ ਵੇਸਟ ਹੁੰਦਾ, ਕੋਡ ਆਫ ਕੰਡਕਟ ਲੱਗਦਾ, ਪੂਰੀ ਸਟੇਟ ਦੇ ਕੰਮ ਪ੍ਰਭਾਵਿਤ ਹੁੰਦੇ ਨੇ।
ਜੀ।
ਸੋ ਹੁਣ ਵੀ ਜਿਹੜੇ ਦੇਖਦੇ ਚਾਰ ਸੀਟਾਂ ਖਾਲੀ ਹੋਈਆਂ ਨੇ, ਇਹਦਾ ਮਤਲਬ ਪੰਜਾਬ ਦੇ ਵਿੱਚ ਲੀਡਰਾਂ ਦੀ ਕਮੀ ਹੈ, ਜਿਹਦੇ ਕਰਕੇ ਐਮਐਲਏ ਜਾਂ ਮੰਤਰੀਆਂ ਨੂੰ ਚੋਣ ਲੜਾਉਣੀ ਪਈ ਹੈਗੀ ਹੈ, ਤੇ ਜਿਹਦੇ ਕਰਕੇ ਹੁਣ ਪਿੱਛੇ ਆਪਾਂ ਦੇਖਦੇ ਹਾਂ ਕਿੰਨੇ ਦਿਨਾਂ ਤੋਂ ਚੋਣ ਪ੍ਰਚਾਰ, ਤਕਰੀਬਨ ਵੀਹ ਦਿਨਾਂ ਤੋਂ ਚੋਣ ਪ੍ਰਚਾਰ ਹੀ ਚੱਲ ਰਿਹਾ ਸੀਗਾ, ਤੇ ਸਾਰਾ ਟਾਈਮ ਹੈ ਜਿਹੜਾ ਸਾਰਾ ਸਰਕਾਰ ਦੀ ਐਨਰਜੀ ਹੈ ਜਿਹੜੀ ਕੰਮਾਂ ਤੇ ਲੱਗਣੀ ਹੁੰਦੀ ਹੈ ਜਾਂ ਪਾਰਟੀਆਂ ਦੀ ਐਨਰਜੀ ਹੈਗੀ ਆ, ਤਾਂ ਉਹ ਜਿਮਨੀ ਚੋਣਾਂ ਤੇ ਲੱਗਦੀ ਹੈ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਟਾਲਿਆ ਵੀ ਜਾ ਸਕਦਾ ਹੁੰਦਾ ਹੈ।
ਜੀ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।